ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਪੰਜਾਬ ਦੇ ਸਾਬਕਾ ਮੰਤਰੀ, ਦਰਵੇਸ਼ ਸਿਆਸਤਦਾਨ ਤੇ ਸਾਹਿਤਕਾਰ harnek singh gharuan ਹਨ। ਉਹਨਾਂ ਨਾਲ ਪਹਿਲਾਂ ਵੀ ਅਸੀਂ ਦੋ ਮੁਲਾਕਾਤਾਂ ਕੀਤੀਆਂ, ਇੱਕ ਤੀਜੀ ਮੁਲਾਕਾਤ ਫੇਰ ਅੱਜ ਤੁਹਾਡੇ ਨਜ਼ਰ ਕਰਨ ਜਾ ਰਹੇ ਹਾਂ। ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਨੇ ਪਾਕਿਸਤਾਨ ਦੇ ਡੇਢ ਦਰਜਨ ਦੇ ਕਰੀਬ ਗੇੜੇ ਲਾਏ ਹੈ। ਉਹਨਾਂ ਦੀ ਬੜੀ ਨੇੜਤਾ ਜਿਹੜੀ ਪਾਕਿਸਤਾਨ ਦੇ ਲੋਕਾਂ ਨਾਲ ਬਣੀ ਹੈ, ਮਿੱਤਰਤਾ ਨੇ, ਬਹੁਤ ਦਿਲ ਦਾ ਰਿਸ਼ਤਾ ਉਹਨਾਂ ਦਾ। ਉਹਨਾਂ ਨੇ ਜਿਵੇਂ ਪੰਜਾਬੀ 'ਚ ਕਹਿੰਦੇ ਘਰ ਫੂਕ ਤਮਾਸ਼ਾ ਵੇਖਿਆ ਹੈ, ਪਾਕਿਸਤਾਨ ਨਾਲ ਜਿਹੜੇ ਮੇਲ ਜੋਲ ਹੈ, ਪਿਆਰ ਮੁਹੱਬਤ ਦੀਆਂ ਗੱਲਾਂ ਉਹਨਾਂ ਕੀਤੀਆਂ। ਇੱਕ ਮੇਲਾ ਜਦੋਂ ਸਰਕਾਰ ਟੁੱਟ ਗਈ ਸੀ ਤਾਂ ਉਹਨਾਂ ਨੇ ਉਸ ਮੇਲੇ ਨੂੰ ਸਿਰੇ ਚਾੜ੍ਹਨ ਲਈ ਆਪਣੀ ਜਿਹੜੀ ਹੈ ਪੈਸਾ ਜਿਹੜਾ ਘਰੋਂ ਲਾਇਆ, ਮਕਾਨ ਉਹਨਾਂ ਨੂੰ ਵੇਚਣਾ ਪਿਆ। ਇਸ ਤਰੀਕੇ ਦਾ ਉਹ ਇਸ ਤਰੀਕੇ ਦੇ ਉਹ ਸਿਆਸਤਦਾਨ ਨੇ। ਉਹਨਾਂ ਨਾਲ ਗੱਲ ਕਰਾਂਗੇ ਦੋ ਮਸਲਿਆਂ ਬਾਰੇ। ਇੱਕ, ਉਹਨਾਂ ਦੇ ਇੱਕ ਸੰਪਰਕ 'ਚ ਆਏ ਸਨਾਉੱਲਾ ਘੁੰਮਣ, ਜਿਹੜੇ ਬੂਰਾ ਮੰਡੀ ਤੋਂ ਨੇ। ਉਹ ਐਸੇ ਸ਼ਖਸ ਸੀਗੇ ਜਿਹੜੇ ਵਾਰ-ਵਾਰ ਹਿੰਦੁਸਤਾਨ ਆਏ, ਹੁਣ ਉਹ ਵੀਜ਼ੇ ਦੀ ਉਡੀਕ ਕਰਦੇ ਆ, ਉਹਨਾਂ ਨੂੰ ਵੀਜ਼ਾ ਨਹੀਂ ਮਿਲ ਰਿਹਾ। ਉਹਨਾਂ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਗੁਰਦੁਆਰਾ ਸੀਗਾ, ਤਪ ਸਥਾਨ ਬਾਬਾ ਨਾਨਕ ਦਾ ਗੁਰਦੁਆਰਾ ਸੀਗਾ, ਜਿਹਦੀ ਉਹਨਾਂ ਨੇ ਉਹ ਸਰਕਾਰ ਤੋਂ ਪੈਸਾ ਮਨਜ਼ੂਰ ਕਰਾ ਕੇ ਮੁਰੰਮਤ ਕਰਾਈ। ਹੁਣ ਵੀ ਉਹਨੂੰ ਵੈਸੇ ਕਦੇ ਕਦਾਈ ਬਹੁਤ ਘੱਟ ਲੋਕ ਦੇਖਣ ਜਾਂਦੇ ਆ। ਮੈਂ ਗੱਲ ਕਰਾਂਗਾ ਘੜੂੰਆਂ ਸਾਹਿਬ, ਤੁਸੀਂ ਮੇਰਾ ਖਿਆਲ ਕਾਫੀ ਚੱਕਰ ਲਾਏ, ਇਹਨਾਂ ਸਾਰੇ ਗੇੜਿਆਂ ਤੋਂ ਕੀ ਲਾਉਣੇ ਲੋਕਾਂ ਦੇ ਵਿੱਚ? ਤਾਂ ਮੈਂ ਮੈਂ ਵੀ ਚਾਰ ਵਾਰੀ ਪਾਕਿਸਤਾਨ ਗਿਆ, ਆਪਸ ਦੇ ਵਿੱਚ ਕੋਈ ਫਰਕ ਨਹੀਂਗਾ। ਉਹ ਵੀ ਸਾਡੇ ਦੀ ਤਰ੍ਹਾਂ ਪੰਜਾਬੀ ਬੋਲਦੇ ਆ, ਪੰਜਾਬੀ ਦਾ ਪਹਿਰਾਵਾ ਪਹਿਨਦੇ ਆ। ਮਤਲਬ ਜਿਹੜਾ ਸਭ ਸਾਡਾ ਸੱਭਿਆਚਾਰ, ਉਹਨਾਂ ਦਾ ਸੱਭਿਆਚਾਰਕ ਏਕਤਾ ਸਾਡੇ ਦੋਨਾਂ ਜਿਹੜੇ ਪੰਜਾਬਾਂ ਦੀ ਇੱਕੋ ਜਿਹੀ ਹੈਗੀ ਆ। ਤਹਿਜ਼ੀਬ ਦੇ ਪੱਖੋਂ, ਬੋਲੀ ਦੇ ਪੱਖੋਂ ਕਈ ਵਾਰੀ ਉਹ ਲੱਗਦਾ ਸਾਡੇ ਨਾਲੋਂ ਬਿਹਤਰ ਪੰਜਾਬੀ ਬੋਲਦੇ ਆ, ਬਿਹਤਰ ਉਹਨਾਂ ਦਾ ਜਿਹੜੇ ਪ੍ਰਾਹੁਣਚਾਰੀ ਹੈ। ਸਾ ਉਹਨਾਂ ਦੀ ਪ੍ਰਾਹੁਣਚਾਰੀ ਦੇ ਮੁਕਾਬਲੇ ਸਾਡੀ ਪ੍ਰਾਹੁਣਚਾਰੀ ਦਾ ਪੱਧਰ ਜਿਹੜਾ ਬਹੁਤ ਹੇਠਾਂ ਹੈ। ਤੁਸੀਂ ਇਹ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਾਕਿਸਤਾਨ ਦੀ ਜਿਹੜੀ ਪ੍ਰਾਹੁਣਚਾਰੀ ਹੈ, ਜੋ ਉਹਦੀ ਗੱਲ ਕਰੀਏ ਤਾਂ ਕਮਾਲ ਹੁੰਦਾ, ਹੱਦ ਹੁੰਦੀ ਹੈ ਵੀ ਹੈ ਇਸ ਤਰ੍ਹਾਂ ਵੀ ਹੋ ਸਕਦਾ। ਸਨਾਉੱਲਾ ਘੁੰਮਣ ਦੀ ਗੱਲ ਕਰ ਰਹੇ ਹਾਂ। ਸਨਾਉੱਲਾ ਘੁੰਮਣ ਉਹ ਇਨਸਾਨ ਹੈ ਜਿਹੜਾ ਲੱਭਦਾ ਸੀ ਕਿ ਉਸ ਪਾਸੇ ਕੋਈ ਬੰਦਾ ਹੈ ਜਿਹੜਾ ਗੱਲ ਤੋਰੇ। ਹੌਲੀ ਹੌਲੀ ਉਹ ਮੇਰੇ ਸੰਪਰਕ 'ਚ ਆ ਗਿਆ ਤੇ ਸਾਡੀ ਦੋਸਤੀ ਬਣ ਗਈ। ਜਦ ਸਨਾਉੱਲਾ ਘੁੰਮਣ ਦੇ ਘਰ ਗਏ, ਪਿੰਡ ਗਏ ਅਸੀਂ, ਉੱਥੇ ਲੋਕਾਂ ਨੇ ਖੜ੍ਹੇ ਹੋ ਕੇ ਫੁੱਲਾਂ ਦੀ ਵਰਖਾ ਕੀਤੀ, ਪਟਾਕੇ ਚਲਾਏ, ਛੁਰਲੀਆਂ ਚਲਾਈਆਂ ਤੇ ਇੰਨਾ ਕੁਛ ਅਸੀਂ ਤਾਂ ਕਦੇ ਵੀ ਨਾ ਸੋਚਦੇ ਨਾ ਕਰਦੇ।
ਤੇ ਮੈਨੂੰ ਸਨਾਉੱਲਾ ਘੁੰਮਣ ਦੇ ਘਰ ਜਾਣ ਦਾ ਮੌਕਾ ਮਿਲਿਆ।
ਹਾਂ।
ਮੇਰੀ ਮਦਰ ਇਨ ਲਾ ਮਾਤਾ ਜੀ ਉਹ ਬੜੇ ਇੱਛੁਕ ਸੀਗੇ, ਕਿਉਂਕਿ ਉਹਨਾਂ ਦਾ ਵੀ ਪਾਕਿਸਤਾਨ ਵਾਲੇ ਪਾਸੇ ਪਾਕਪਟਨ ਜਿਹੜਾ ਇਲਾਕਾ ਉਹਦੇ ਨੇੜੇ ਪਿੰਡ ਸੀਗਾ। ਤੇ ਅਸੀਂ ਸਨਾਉੱਲਾ ਘੁੰਮਣ ਨਾਲ ਸੰਪਰਕ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦਾ ਵੀ ਤੁਸੀਂ ਮੇਰੇ ਬੂਰੇ ਵਾਲੀ ਮੰਡੀ ਆ ਜਾਓ, ਅੱਗੇ ਕੰਮ ਮੇਰਾ। ਅਸੀਂ ਜਿਹੜੀ ਹੈ ਲਾਹੌਰ ਤੋਂ ਬੱਸ ਫੜੀ ਤੇ ਮੇਰੀ ਮਾਤਾ ਜੀ ਤੇ ਉਹਨਾਂ ਦੀ ਸਹੇਲੀ, ਅਸੀਂ ਤਿੰਨੇ ਜਿਹੜੇ ਉਹਨਾਂ ਦੇ ਘਰ ਬੂਰੇ ਵਾਲਾ ਮੰਡੀ, ਉਹ ਸਾਨੂੰ ਬੱਸ ਸਟੈਂਡ ਤੇ ਲੈਣ ਆਏ ਸੀਗੇ, ਲੈ ਗਏ। ਤੇ ਉਸ ਤੋਂ ਅਗਲੇ ਦਿਨ ਸਾਨੂੰ ਉੱਥੇ ਲੈ ਕੇ ਗਏ। ਜਿੱਥੇ ਜਿੱਥੇ ਵੀ ਅਸੀਂ ਗਏ ਉੱਥੇ ਐਡਾ ਵੱਡਾ ਸਵਾਗਤ ਜਿਹੜਾ ਹੋਇਆ, ਮਤਲਬ ਮੈਨੂੰ ਇਹ ਗੱਲਾਂ ਜਿਹੜੀਆਂ ਮੇਰੇ ਲਈ ਵੱਖਰੀ ਕਿਸਮ ਦੀਆਂ ਸੀਗੀਆਂ ਵੀ ਇਸ ਕਦਰ ਜਦੋਂ ਮਾਤਾ ਜੀ ਦੇ ਪਿੰਡ ਗਏ, ਉਹਦੇ ਸਾਰਾ ਪਿੰਡ ਇਕੱਠਾ ਹੋ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੈ ਧੀ ਪਿੰਡ ਦੀ ਆਈ ਹੈ, ਤੇ ਉਹਨਾਂ ਨੇ ਉਹਦਾ ਬਹੁਤ ਵੱਡਾ ਸਨਮਾਨ ਕੀਤਾ। ਤੁਸੀਂ ਇਸ ਤਰੀਕੇ ਦਾ ਕਿਵੇਂ ਦਾ ਉਹ ਦੇਖਿਆ ਸਾਰਾ ਪਾਕਿਸਤਾਨ?
ਸਨਾਉੱਲਾ ਘੁੰਮਣ ਬਹੁਤ ਅੱਛੇ ਇਨਸਾਨ ਹੈ, ਉਹਨਾਂ ਨੇ ਬੜਾ ਉਹ ਕੀਤਾ, ਪਰ ਜਗ੍ਹਾ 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 ਹੀ ਕੁਛ ਮਿਲਦਾ ਹੈ। ਕਿਲ੍ਹਾ ਦੀਦਾਰ ਸਿੰਘ ਤੇ ਦੋ ਮੁੰਡੇ ਮੈਚ ਦੇਖਣ ਆਏ ਕ੍ਰਿਕਟ ਦਾ, ਉਹਨਾਂ ਦਾ ਟੈਲੀਫੋਨ ਆਇਆ ਉੱਧਰੋਂ ਦੁਬਾਰਾ ਦੁਬਾਰਾ, ਘਬਰਾਹਟ ਬਹੁਤ ਵੀ ਪਤਾ ਨਹੀਂ ਕਿਆ ਹੋ ਜਾਣਾ। ਮੇਰੇ ਬੇਟੇ ਨੇ ਉਹਨਾਂ ਨੂੰ ਤੋਰਿਆ ਫੇਰਿਆ, ਪਿਕਚਰ ਦਿਖਾਈ, ਹੋਰ ਕਰਿਆ ਤੇ ਚਲੇ ਗਏ। ਜਦ ਅਸੀਂ ਗਏ ਉਹ ਸਾਡੇ ਪਿੱਛੇ ਪਿੱਛੇ ਕਹਿੰਦੇ ਸਾਡੇ ਪਿੰਡ ਆਓ, ਅਸੀਂ ਖਾਣਾ ਦੇਣਾ। ਉਹਨਾਂ ਨੇ ਖਾਣਾ ਦਿੱਤਾ ਸਾਨੂੰ, ਗਾਉਣ ਵਾਲੇ ਬੁਲਾਏ, ਸੱਤ ਸੌ ਬੰਦਾ ਇਲਾਕੇ ਚੋਂ ਮੁਅੱਜ਼ਜ਼ ਸੀ ਜਿਹੜਾ ਉਹ ਇਕੱਠੇ ਕਰੇ, ਸੱਤ ਸੌ ਬੰਦੇ ਤੇ ਖਾਣਾ ਕਰਿਆ।
ਮਤਲਬ ਇੱਥੇ ਏਡੀ ਵੱਡੀ ਪੱਧਰ ਤੇ ਤਾਂ ਨਹੀਂ ਕਰਦੇ, ਜਿੰਨਾ ਚਿਰ ਜਨਤਕ ਤੌਰ ਤੇ ਕੋਈ ਸਮਾਗਮ ਨਾ ਹੋਵੇ ਓਨਾ ਚਿਰ ਤਾਂ ਬਹੁਤ ਛੋਟੇ ਛੋਟੀਆਂ ਹੁੰਦੀਆਂ। ਮੇਰੇ ਕੋਲ ਵੀ ਕੁਝ ਪਾਕਿਸਤਾਨੀ ਦੋਸਤ ਆਏ ਨੇ, ਪਰ ਅਸੀਂ ਮੇਰੇ ਖਿਆਲ ਸੀਮਤ ਹੀ ਜਿਹੜਾ ਅਸੀਂ ਜਿਹੜੀ ਆ ਚੰਡੀਗੜ੍ਹ ਪ੍ਰੈਸ ਕਲੱਬ ਨੇ ਤੇ ਲਾਹੌਰ ਪ੍ਰੈਸ ਕਲੱਬ ਨੇ ਇੱਕ ਪੰਜ ਦਰਿਆ ਮੀਡੀਆ ਜਿਹੜਾ ਸਮਝੌਤਾ ਕੀਤਾ, ਉਹਦੇ ਤਹਿਤ ਸਾਡੇ ਪੱਤਰਕਾਰ ਉੱਧਰ ਜਾਂਦੇ ਸੀ, ਉਹਨਾਂ ਦੇ ਇੱਧਰ ਆਉਂਦੇ ਸੀਗੇ।
ਹਾਂ ਹਾਂ
ਪਰ ਹੁਣ ਪਿਛਲੇ ਸਮੇਂ ਤੋਂ ਇਹ ਆਦਾਨ ਪ੍ਰਦਾਨ ਜਿਹੜਾ ਇਹ ਪੱਤਰਕਾਰਾਂ ਦਾ ਬੰਦ ਹੈ।
ਹਾਂ
ਮਤਲਬ ਟਾਵਾਂ ਟਾਵਲ ਪੱਤਰਕਾਰ ਤਾਂ ਚਲੇ ਜਾਂਦਾ, ਪਰ ਇਨ ਬਲਕ ਇਕੱਠੇ ਹੋ ਕੇ ਜਾਣ ਦਾ ਜਿਹੜਾ ਕੰਮ ਰੁਕਿਆ ਹੋਇਆ। ਜਦੋਂ ਮੈਂ ਲਾਹੌਰ ਗਿਆ ਸੀਗਾ ਉਸ ਸਮੇਂ ਉੱਥੋਂ ਦੇ ਪ੍ਰਧਾਨ ਲਾਹੌਰ ਪ੍ਰੈਸ ਕਲੱਬ ਦੇ ਨਾਲ ਗੱਲ ਕੀਤੀ ਸੀ, ਉਹਨਾਂ ਨੇ ਹਾਮੀ ਭਰੀ ਸੀ। ਉਹਨਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਤੁਸੀਂ ਆਓ, ਤੁਹਾਡੀ ਵਾਰੀ ਹੈ, ਅਸੀਂ ਤੁਹਾਡੇ ਗਏ ਸੀਗੇ। ਤੇ ਉਹਨਾਂ ਨੇ ਬਕਾਇਦਾ ਕੋਸ਼ਿਸ਼ ਕੀਤੀ ਹੈ, ਅਜੇ ਉਹ ਜਿਹੜਾ ਪ੍ਰੋਗਰਾਮ ਸਿਰੇ ਨਹੀਂ ਚੜ੍ਹ ਸਕਿਆ। ਉਹ ਦੇਖਦੇ ਹਾਂ ਮੀਡੀਆ ਦਾ ਪ੍ਰੋਗਰਾਮ ਜਿਹੜਾ ਆਪਸ ਦੇ ਵਿੱਚ ਕੜਤਣ ਕਢਾਉਣ ਦੇ ਵਿੱਚ ਸਹਾਈ ਹੁੰਦਾ, ਪਰ ਦੇਖਦੇ ਹਾਂ ਉਹ ਪ੍ਰੋਗਰਾਮ ਕਦੋਂ ਬਣਦਾ।
ਹੂੰ
ਤੇ ਤੁਸੀਂ ਇਸ ਬਾਰੇ ਕਿਵੇਂ ਕਹਿੰਦੇ ਵੀ ਇਹ ਦੋਨਾਂ ਦੇਸ਼ਾਂ ਦੇ ਵਿੱਚ ਅੱਜ ਕੱਲ੍ਹ ਵੀ ਸੰਬੰਧ ਜਿਹੜੇ ਉਹ ਖਰਾਬ ਚੱਲ ਰਹੇ, ਠੀਕ ਨਹੀਂ ਗੇ? ਜਿਹੜਾ ਆਪਸੀ ਜਿਹੜਾ ਮਿਲਵਰਤਨ ਹੋਣਾ ਚਾਹੀਦਾ, ਜਿਹੜਾ ਵਪਾਰ ਹੋਣਾ ਚਾਹੀਦਾ ਵੱਡੇ ਪੱਧਰ ਤੇ, ਅਸੀਂ ਵਾਇਆ ਦੁਬਈ ਕਰਦੇ ਹਾਂ, ਵਾਇਆ ਬੰਬੇ ਕਰਾਚੀ ਜਿਹੜਾ ਹੁੰਦਾ, ਇਹ ਸਾਡਾ ਜੇ ਸਿੱਧਾ ਵਪਾਰ ਖੁੱਲ੍ਹ ਜੇ ਇਹਦੇ ਨਾਲ ਕਾਫੀ ਮਸਲੇ ਹੱਲ ਹੋ ਸਕਦੇ।
ਇੱਕ ਲੌਬੀ ਹੈ ਬੰਬੇ ਦੀ ਤੇ ਕਰਾਚੀ ਦੀ, ਉਹ ਪੱਬਾਂ ਭਾਰ ਹੋ ਕੇ ਰਹਿੰਦੀ ਹੈ ਕਿ ਕਿਧਰੇ ਵਾਹਗਾ ਬਾਰਡਰ ਨਾ ਖੁੱਲ੍ਹ ਜਾਵੇ। ਜੇ ਵਾਹਗਾ ਬਾਰਡਰ ਖੁੱਲ੍ਹ ਗਿਆ, ਉਹਨਾਂ ਨੂੰ ਕਿਹਨੇ ਪੁੱਛਣਾ? ਦੂਜੀ ਗੱਲ ਹੈ, ਜੇ ਵਾਹਗਾ ਬਾਰਡਰ ਖੁੱਲ੍ਹ ਗਿਆ, ਸਾਡਾ ਕਿਸਾਨ ਇੱਥੇ ਰੱਜ ਕੇ ਰੋਟੀ ਖਾਊਗਾ। ਸਾਡੇ ਬੱਚੇ ਬਾਹਰ ਧੱਕੇ ਖਾਂਦੇ, ਕੋਈ ਅਮਰੀਕਾ ਧੱਕੇ ਖਾਂਦਾ, ਇੱਧਰ ਆਉਂਦਾ ਫਲਾਣਾ ਢਿੰਗੜਾ। ਤੇ ਵਾਹਗਾ ਬਾਰਡਰ ਖੋਲ੍ਹੋ, ਇੱਥੇ ਕਿਸਾਨ ਆਪਣੀ ਖੇਤੀ ਕਰੇ, ਸਾਡੀ ਜਿਹੜੀ ਜਿਣਸ ਹੈ ਉਹ ਮਾਸਕੋ ਤੱਕ ਜਾਵੇ, ਉੱਧਰੋਂ ਜਿਣਸ ਸਾਡੇ ਆਵੇ। ਤੇ ਪਰ ਬੰਬੇ ਤੇ ਕਰਾਚੀ ਲੌਬੀ ਹੈ ਜਿਹੜੀ, ਇਹ ਇਹਦੀ ਇੱਕ ਸੋਚ ਹੈ ਕਿ ਇਹਨੂੰ ਨਾ ਖੋਲ੍ਹਣ ਦਿਓ।
ਇੱਕ ਵਾਰੀ ਇਹ ਹੋਇਆ ਸੀਗਾ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਦੋਂ ਇਹ ਹੋਇਆ ਸੀ ਵੀ ਹੁਸੈਨੀ ਵਾਲਾ ਤੋਂ ਵੀ ਬਾਰਡਰ ਖੋਲ੍ਹਿਆ ਜਾਏਗਾ, ਫਾਜ਼ਿਲਕਾ ਦਾ ਜਿਹੜਾ ਟਾਹਲੀ ਵਾਲਾ ਏਰੀਆ ਉਸ ਪਾਸੇ ਵੀ ਬਾਰਡਰ ਖੋਲ੍ਹਿਆ ਜਾਏਗਾ, ਪਰ ਉਹ ਸਾਰਾ ਕੁਝ ਹੀ ਧਰਿਆ ਧਰਾਇਆ ਰਹਿ ਗਿਆ, ਗੱਲਾਂ ਅੱਗੇ ਨਹੀਂ ਚੜ੍ਹੀਆਂ। ਇੱਕ ਬੰਬਈ ਦੇ ਵਿੱਚ ਹਮਲਾ ਹੋਇਆ ਸੀਗਾ, ਉਹਦੇ ਨਾਲ ਬਹੁਤ ਕੁਝ ਵਿਗੜ ਗਿਆ।
ਹਾਂ,
ਉਹ ਤੋਂ ਬਾਅਦ ਬਾਅਦ ਜਿਹੜੀ ਆ ਗੱਲ ਰਾਸ ਹੀ ਨਹੀਂ ਆਈ। ਫਿਰ ਕਾਰਗਲ ਵਾਪਰ ਗਿਆ, ਮਤਲਬ ਕਈ ਕੁਝ ਇਸ ਤਰੀਕੇ ਦਾ ਵਾਪਰ ਗਿਆ ਜਿਹੜੇ ਦੋਨਾਂ ਦੇਸ਼ਾਂ ਦੇ ਸਬੰਧ ਜਿਹੜੇ ਆ ਸੁਧਰਨੇ ਚਾਹੀਦੇ, ਉਹ ਸੁਧਰ ਨਹੀਂ ਸਕੇ। ਇਹਨਾਂ ਸਬੰਧਾਂ ਨੂੰ ਸੁਧਾਰਨ ਲਈ ਕੀ ਕੀਤਾ ਜਾ ਸਕਦਾ?
ਦੇਖੋ ਜੰਮੂ ਸਾਹਿਬ, ਇੱਕੋ ਹੀ ਗੱਲ ਕਰਦੇ ਆ ਕਿ ਜੇ ਵਾਹਗਾ ਖੁੱਲ੍ਹ ਗਿਆ ਅੱਤਵਾਦੀ ਹਮਲਾ ਕਰ ਦੇਣਗੇ ਅੱਤਵਾਦੀ, ਤੇ ਬੰਬੇ ਕਿਵੇਂ ਹੋ ਗਿਆ ਇਹ ਹਮਲਾ, ਇਹ ਦੱਸੋ। ਜੇ ਜਿਹੜਾ ਹਮਲਾਵਰ ਹੈ ਉਹ ਤਾਂ ਕਿਤੋਂ ਵੀ ਕਰ ਸਕਦਾ। ਇੱਥੋਂ ਤੁਸੀਂ ਵਾਹਗੇ ਦੀ ਗੱਲ ਕਰਦੇ ਆ ਕਿ ਜੀ ਇੱਥੇ ਫਲਾਣਾ ਹੋ ਜਾਊਗਾ, ਤਾਂ ਵਪਾਰ ਚੱਲਦਾ ਰਿਹਾ।
ਹਾਂ, ਨਹੀਂ, ਕਾਰਗਲ ਤੱਕ ਚੱਲਦਾ ਹੀ ਸੀਗਾ।
ਹਾਂ, ਚੱਲਦਾ ਹੀ ਸੀ।
ਤੇ ਤੁਸੀਂ ਜਿਹੜਾ ਡੇਢ ਦਰਜਨ ਦੇ ਕਰੀਬ ਵਾਰ ਗਏ, ਕੋਈ ਖਾਸ ਘਟਨਾ ਉੱਥੋਂ ਦੀ ਕੀ ਜਿਹੜੀ ਤੁਹਾਡੇ ਮਨ ਨੂੰ ਅੱਜ ਵੀ ਟੁੰਬਦੀ ਹੋਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
<laughs> ਬੜੀਆਂ ਘਟਨਾਵਾਂ।
ਹਾਂਜੀ
ਅਸੀਂ ਅੱਠ ਸੱਤ ਦੋਸਤ ਹਾਂ ਸਾਬਕਾ ਮੰਤਰੀ, ਅਸੀਂ ਹਰ ਸਾਲ ਪਾਕਿਸਤਾਨ ਵਾਲੇ ਪਾਸੇ ਲਾਹੌਰ ਉਹ ਜਿਹੜਾ ਮੇਲਾ ਭਰਦਾ ਸੀ ਪਤੰਗਾਂ ਦਾ, ਉਹ ਦੇਖਣ ਜਾਂਦੇ ਸੀ। ਇੱਕ ਵਾਰ ਅਸੀਂ ਉੱਥੇ ਗਏ ਸੀ, ਤ੍ਰਿਪਤ ਬਾਜਵਾ ਸਾਡਾ ਦੋਸਤ ਹੈ ਸਾਬਕਾ ਮੰਤਰੀ, ਉਹ ਕਹਿੰਦਾ ਜੀ ਮੈਂ ਸਾਡੇ ਇਲਾਕੇ ਦਾ ਸਿੰਗਰ ਹੈ ਪਰਵੇਜ਼ ਮਹਿੰਦੀ, ਉਹ ਸੁਣਨਾ ਸੀ, ਉਹ ਰਹਿ ਗਿਆ। ਤੇ ਮੇਰਾ ਦੋਸਤ ਸੀ ਖਵਾਜਾ ਸਦੀਕ ਅਕਬਰ, ਉਹ ਕਹਿੰਦਾ ਦੇਖੋ ਸੁਣੋ ਕਿਆ ਹੋ ਗਿਆ। ਕਹਿੰਦੇ ਨੇ ਜੀ ਸਵੇਰੇ ਅੱਠ ਵਜੇ ਟ੍ਰੇਨ ਜਾਣੀ ਹੈ। ਕਹਿੰਦਾ ਟ੍ਰੇਨ ਮੇਰੇ ਤੇ ਛੱਡੋ ਤੇ ਤੁਸੀਂ ਉਹਦੇ ਸੁਣੋ ਉਹਨੂੰ। ਸਾਰੀ ਰਾਤ ਪੰਜ ਵਜੇ ਤੱਕ ਸੁਣਦੇ ਰਹੇ। ਪੰਜ ਵਜੇ ਕਹਿੰਦੇ ਵੀ ਚਲੋ ਨਹਾ ਧੋ ਕੇ ਸਟੇਸ਼ਨ ਤੇ ਚੱਲੀਏ। ਕਹਿੰਦੇ ਬਿਲਕੁਲ ਨਹੀਂ, ਨਹਾਓ ਧੋਵੋ ਆਰਾਮ ਕਰੋ, ਫਿਰ ਜਾਵਾਂਗੇ ਆਪਾਂ ਸਟੇਸ਼ਨ। ਪਏ ਰਹੇ, ਬਾਰਾਂ ਇੱਕ ਵਜੇ ਡੇਢ ਵਜੇ ਉੱਠੇ, ਨਹਾਤੇ ਧੋਤੇ ਰੋਟੀ ਖਾਧੀ। ਅਸੀਂ ਕਿਹਾ ਵੀ ਚਲੋ ਹੁਣ ਕੱਲ੍ਹ ਜਾਵਾਂਗੇ, ਅੱਜ ਤਾਂ ਟ੍ਰੇਨ ਲੰਘ ਗਈ। ਕਹਿੰਦਾ ਕਿਉਂ ਲੰਘ ਗਈ? ਮੈਂ ਇਹ ਨਹੀਂ ਕਹਿੰਦਾ ਵੀ ਜਾਓ, ਜੇ ਰੁਕਣਾ ਰੁਕੋ, ਪਰ ਜੇ ਜਾਣਾ ਤਾਂ ਟ੍ਰੇਨ ਖੜ੍ਹੀ ਹੈ। ਜਦ ਅਸੀਂ ਵਾਹਗਾ ਬਾਰਡਰ 'ਤੇ ਆਏ ਸਾਢੇ ਤਿੰਨ ਵਜੇ ਟ੍ਰੇਨ ਸਾਡਾ ਇੰਤਜ਼ਾਮ ਕਰਦੀ ਸੀ। ਤੁਸੀਂ ਅੰਦਾਜ਼ਾ ਕਰੋ ਵੀ ਐਦੋਂ ਬੜੀ ਘਟਨਾ ਕਿਆ ਹੋ ਸਕਦੀ। ਇੱਕ ਹੋਰ ਘਟਨਾ ਮੈਂ ਦੱਸਦਾ ਤੁਹਾਨੂੰ। ਜਿਹੜਾ ਮੇਰਾ ਨਾਨਕਾ ਗੋਤ ਹੈ ਗਿੱਲ ਹੈ, ਨਾਨਕਿਆਂ ਨੇ ਮੈਂ ਪਾਲਿਆ, ਨਾਨਕਿਆਂ 'ਚ ਜੰਮਿਆ, ਨਾਨਕਿਆਂ 'ਚ ਪਲਿਆ।
ਉੱਨੀ ਸੌ ਸਤਾਨਵੇਂ 'ਚ ਮੇਰੀ ਟਿਕਟ ਕੱਟੀ ਗਈ। ਸੀਤਾਰਾਮ ਕੇਸਰੀ ਦਾ ਫੈਸਲਾ ਸੀ ਕਿ ਬਰਾੜ ਸਾਹਿਬ ਨੇ ਪੈਸੇ ਨਹੀਂ ਦਿੱਤੇ, ਪੰਜ ਕਰੋੜ ਮੰਗਿਆ ਸੀ ਵੀ ਸਾਰੇ ਵੱਢ ਦਿਓ ਉਹਦੇ ਗਰੁੱਪ ਨੂੰ। ਸਾਰਾ ਗਰੁੱਪ ਵੱਢਿਆ ਗਿਆ, ਮੈਂ ਵੀ ਵੱਢਿਆ ਗਿਆ। ਉੱਧਰੋਂ ਟੈਲੀਫੋਨ ਆਇਆ, ਕਹਿੰਦਾ ਜੀ ਮੈਂ ਗਿੱਲ ਭਰਾ ਬੋਲਦਾ ਤੁਹਾਡਾ। ਮੈਂ ਕਿਹਾ ਜੀ ਹਾਂ, ਹੁਕਮ ਕਰੋ। ਕਹਿੰਦਾ ਇੱਧਰ ਮੈਂ ਟਿਕਟ ਵਾਸਤੇ ਅਪਲਾਈ ਕਰਿਆ, ਮੇਰੀ ਮਦਦ ਕਰੋ। ਮੈਂ ਕਿਹਾ ਮੈਂ ਇੱਧਰ ਕਿਆ ਮਦਦ ਕਰ ਸਕਦਾ? ਕਹਿੰਦਾ ਤੁਸੀਂ ਖਵਾਜਾ ਸਦੀਕ ਅਕਬਰ ਨੂੰ ਕਹਿ ਦਿਓ। ਮੈਂ ਕਿਹਾ ਮੈਂ ਕਹਿ ਦੇਣਾ। ਮੈਂ ਖਵਾਜਾ ਸਦੀਕ ਅਕਬਰ ਸੀਨੀਅਰ ਅਫਸਰ ਸੀ, ਉਹਨੂੰ ਕਹਿ ਤਾ ਤੇ ਉਹਦੀ ਟਿਕਟ ਕਲੀਅਰ ਹੋ ਗਈ। ਤੇ ਹੁਣ ਇਦੋਂ ਬਾਅਦ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਵੀ ਕਿਸ ਤਰ੍ਹਾਂ ਘਟਨਾਵਾਂ ਹੋ ਸਕਦੀ।
ਕੋਈ ਲਾਹੌਰ ਦੇ ਵਿੱਚ ਖਾਸ ਕਿਸਮ ਦੀ ਕੋਈ ਗੱਲ ਹੋਈ ਹੋਵੇ?
ਲਾਹੌਰ ਦੇ ਵਿੱਚ ਖਾਸ ਕਿਸਮ ਦੀ ਇਹੀ ਹੈ, ਮੈਂ ਲਾਹੌਰ ਨਹੀਂ ਠਹਿਰਦਾ।
ਕਿਉਂ?
ਲਾਹੌਰ ਸਾਰੀ ਰਾਤ ਜਾਗਦਾ ਹੈ।
ਹਾਂ, ਇਹ ਤਾਂ ਮੈਨੂੰ ਪਤਾ ਵੀ ਲਾਹੌਰ ਸਾਰੀ ਰਾਤ ਜਾਗਦਾ। ਮੈਂ ਜਦੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਸੀ, ਮੈਂ ਜਦੋਂ ਲਾਹੌਰ ਗਿਆ ਸੀ, ਮੈਂ ਲਿਖਿਆ ਸੀਗਾ, ਉਹਦਾ ਹੈਡਿੰਗ ਵੀ ਸਾਡਾ ਐਡੀਟਰ ਸੀ ਉਸ ਸਮੇਂ, ਉਹਨਾਂ ਨੇ ਲਾਇਆ ਸੀ ਲਾਹੌਰ ਸਾਰੀ ਰਾਤ ਜਾਗਦਾ।
ਹਾਂ, ਲਾਹੌਰ ਸਾਰੀ ਰਾਤ ਜਾਗਦਾ ਤੇ ਦਿਨੇ ਸੌਂਦਾ। ਅਸੀਂ ਪਿੰਡਾਂ ਦੇ ਜੰਮੂ ਹਾਂ, ਪਿੰਡਾਂ ਦੇ ਵਿੱਚੋਂ ਜੰਮ ਕੇ ਅਸੀਂ ਤਾਂ ਸਵੇਰੇ ਛੇ ਵਜੇ ਉੱਠ ਕੇ ਸੈਰ ਕਰਨੀ ਹੈ, ਬਾਹਰ ਨਿਕਲਣਾ, ਇੱਧਰ ਉੱਧਰ ਜਾਣਾ ਤੇ ਉੱਥੇ ਚੱਲਦੇ ਨੇ। ਮੈਂ ਇਸ ਕਰਕੇ ਜਾਂ ਤਾਂ ਮੈਂ ਸ਼ੇਖੂਪੁਰੇ ਠਹਿਰਦਾ ਜਾਂ ਗੁਜਰਾਂਵਾਲੇ ਠਹਿਰਦਾ।
ਪਰ ਸ਼ੇਖੂਪੁਰ ਦਾ ਤਾਂ ਸਾਡੇ ਬਜ਼ੁਰਗਾਂ ਦਾ ਵੀ ਏਰੀਆ ਸ਼ੇਖੂਪੁਰ ਸੀ, ਹੁਣ ਤਾਂ ਨਨਕਾਣਾ ਸਾਹਿਬ ਚ ਪਿੰਡ ਆ ਗਿਆ, ਡਿਪਟੀ ਵਾਲਾ ਪਿੰਡ ਸੀਗਾ।
ਹੂੰ
ਉੱਥੇ ਦੇ ਬਾਰੇ ਮਸ਼ਹੂਰ ਸੀਗਾ ਵੀ ਅੱਧਾ ਕ੍ਰਾਈਮ ਜਿਹੜਾ ਹੈ, ਅਪਰਾਧ ਸ਼ੇਖੂਪੁਰ ਚ ਹੁੰਦੇ, ਅੱਧੇ ਬਾਕੀ ਪਾਕਿਸਤਾਨ ਚ ਹੁੰਦੇ ਆ। ਤੇ ਤੁਸੀਂ ਤੁਹਾਡੀ ਕਿਉਂ ਨੇੜਤਾ ਉਸ ਇਲਾਕੇ ਨਾਲ ਰਹੀ?
ਦੇਖੋ, ਉਹਨਾਂ ਦਾ ਸਿਲਸਿਲਾ ਕ੍ਰਾਈਮ ਅੱਜ ਵੀ ਹੁੰਦਾ, ਪਰ ਪਗੜੀ ਨੂੰ ਹਰ ਕੋਈ ਪਿਆਰ ਕਰਦਾ।
ਹਾਂਜੀ।
ਤੁਸੀਂ ਪਤਾ ਨਹੀਂ ਪਗੜੀ ਬੰਨ੍ਹ ਕੇ ਗਏ ਨਹੀਂ, ਜਦੋਂ ਵੀ ਪਾਕਿਸਤਾਨ ਜਾਓ ਪਗੜੀ ਬੰਨ੍ਹ ਕੇ ਜਾਓ।
ਇੱਕ ਗੱਲ ਹੋਰ ਮੈਨੂੰ ਪਤਾ ਲੱਗੀ ਕਿ ਜਦੋਂ ਸੰਤਾਲੀ ਦੀ ਵੰਡ ਸੀਗੀ, ਉੱਥੇ ਇਸ ਤਰੀਕੇ ਦੇ ਬੜੇ ਕੰਮ ਕਾਜ ਚੱਲੇ ਕਿ ਤੁਸੀਂ ਧਰਮ ਬਦਲ ਲਓ, ਤੁਸੀਂ ਮੁਸਲਮਾਨ ਬਣ ਜਾਓ ਤਾਂ ਤੁਹਾਡੀ ਜਾਨ ਵੀ ਬਖਸ਼ੀ ਜਾਊਗੀ, ਤੁਹਾਡਾ ਸਾਰੇ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਤੁਹਾਡੇ ਕੋਲ ਰਹਿ ਜਾਣਗੀਆਂ। ਇੱਕ ਵਾਰੀ ਵਿਰਕਾਂ ਨਾਲ ਵੀ ਇਸ ਤਰੀਕੇ ਦੀ ਜਿਹੜੇ ਸ਼ੇਖੂਪੁਰ ਜ਼ਿਲ੍ਹੇ 'ਚ ਰਹਿੰਦੇ ਸੀ ਉਹਨਾਂ ਤੱਕ ਪਹੁੰਚ ਕੀਤੀ ਗਈ, ਉਹ ਕੀ ਬਣਿਆ ਕੀ ਉਹਨਾਂ ਦਾ?
ਸ਼ੇਖੂਪੁਰੇ ਇੱਕ ਵਿਰਕ ਸੀ, ਤੋਕਲ ਵਿਰਕ, ਉਹਦਾ ਫਾਦਰ ਸੀ ਗੁਲਾਮ ਮੁਹੰਮਦ ਸਮਥਿੰਗ ਇਹੋ ਜਿਹਾ ਨਾਂ ਸੀ ਉਹਦਾ। ਚਾਲੀ ਮਰਬੇ ਜ਼ਮੀਨ ਸੀ ਉਹਦੇ ਕੋਲ। ਉੱਥੇ ਵਿਰਕਾਂ ਦੀ, ਸਿੱਖ ਵਿਰਕਾਂ ਦੀ, ਮੁਸਲਮਾਨ ਵਿਰਕਾਂ ਦੀ ਬੜੀ ਲੜਾਈ ਹੁੰਦੀ ਸੀ ਆਪਸ ਵਿੱਚ। ਪਰ ਜਦੋਂ ਸੰਤਾਲੀ ਆਇਆ, ਸੰਤਾਲੀ ਦੇ ਵਿੱਚ ਉਹਨਾਂ ਨੇ ਜਿਹੜਾ ਤੋਕਲ ਦਾ ਬਾਪ ਸੀ, ਉਹਨੇ ਸਿੱਖ ਵਿਰਕਾਂ ਦਾ ਖਾਣਾ ਰੱਖਿਆ। ਰਾਤ ਨੂੰ ਗੱਲਾਂ ਗੁੱਲਾਂ ਕਰਦੇ, ਉਹਨਾਂ ਕਿਹਾ ਵੀ ਮੈਂ ਹੱਥ ਜੋੜਦਾ, ਇੱਕ ਮੇਰੀ ਗੱਲ ਮੰਨ ਲਓ, ਇੱਕ ਵਾਰ ਤੁਸੀਂ ਮੁਸਲਮਾਨ ਬਣ ਜਾਓ, ਫਿਰ ਕੁਝ ਦਿਨ ਬਾਅਦ ਸਿੱਖ ਬਣ ਜਾਓ, ਸਾਨੂੰ ਕੋਈ ਉਹ ਨਹੀਂ ਹੈ।
ਗੱਲਾਂ ਚੱਲੀਆਂ ਬੜੀਆਂ, ਬੜਾ ਕੁਛ ਹੋਇਆ। ਕਹਿੰਦਾ ਜਾਓ ਸੋਚ ਆਓ, ਅਸੀਂ ਇੰਨੀ ਦੇਰ 'ਚ ਤਿਆਰੀ ਕਰ ਲੈਂਦੇ ਤੁਹਾਨੂੰ ਮੁਸਲਮਾਨ ਬਣਾਉਣ ਦੀ। ਉਹ ਘਰ ਚਲੇ ਗਏ। ਤੜਕੇ ਚਾਰ ਵਜੇ ਆ ਗਏ ਫਿਰ ਮੁੜ ਘੋੜੀਆਂ 'ਤੇ ਚੜ੍ਹ ਕੇ। ਕਹਿੰਦੇ ਹਾਂ ਜੀ, ਕਹਿੰਦੇ ਹਾਂ ਜੀ, ਕਿ ਜੇ ਅਸੀਂ ਮੁਸਲਮਾਨ ਬਣ ਕੇ ਪੰਥ ਨੂੰ ਲਾ ਦੇਣਾ ਜੀ, ਇਹ ਨਹੀਂ ਹੋਣਾ, ਅਸੀਂ ਚੱਲੇ ਗਏ।
ਲੱਗ ਦਾਗ ਨਾ ਜਾਵੇ, ਮਤਲਬ ਉਹਦੇ ਤੇ ਉਹਨਾਂ ਪੂਰਾ ਜਿਹੜਾ ਪਹਿਰਾ ਦਿੱਤਾ ਤੇ
ਹਾਂ, ਪੰਥ ਨੂੰ ਕਹਿੰਦੇ ਲਾ ਦੇਣਾ ਲੱਗ ਜਾਵੇ।
ਮਤਲਬ ਇਸ ਕਦਰ ਉਹ ਮਤਲਬ ਆਪਣੇ ਇਸ਼ਟ 'ਚ ਮਤਲਬ ਇਮਾਨ 'ਚ ਡਟ ਗਏ।
ਹਾਂ ਹਾਂਜੀ ਹਾਂਜੀ ਹਾਂ, ਬਿਲਕੁਲ ਠੀਕ ਹੈ ਜੀ।
ਨਹੀਂ ਤਾਂ ਮੈਂ ਤਾਂ ਦੇਖਦਾ ਵੀ ਛੋਟੇ ਛੋਟੇ ਗਰਜਾਂ ਲਈ ਲੋਕ ਕਈ ਕੁਝ ਕਰ ਜਾਂਦੇ ਆ, ਬਦਲ ਜਾਂਦੇ ਆ, ਪਰ ਉਸ ਸਮੇਂ ਡਟਣਾ, ਮਤਲਬ ਉਦੋਂ ਜਾਨ ਬਚਾਉਣ ਦਾ ਅਹਿਮ ਸੀਗਾ।
ਹਾਂ
ਜਾਨ ਬਚਾਉਣ ਲਈ ਬਹੁਤ ਸਾਰੇ ਲੋਕਾਂ ਨੇ ਬਦਲੇ ਵੀ, ਪਰ ਉਹਨਾਂ ਦੀ ਆਪਣੀ ਤਰ੍ਹਾਂ ਦੀ ਇੱਕ ਕੁਰਬਾਨੀ ਮਤਲਬ ਮੰਨੀ ਜਾ ਸਕਦੀ ਹੈ, ਜਿਨ੍ਹਾਂ ਨੇ ਆਪਣਾ ਧਰਮ ਨਹੀਂ ਬਦਲਿਆ।
ਹੂੰ ਹਾਂ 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 ਹੂੰ ਨਹੀਂ ਬਦਲਿਆ।
ਆਪਣੇ ਜਿਹੜੇ ਲੋਕ ਇੱਧਰ ਆਏ, ਤੁਸੀਂ ਇੱਧਰ ਇੰਡੀਆ 'ਚ ਜਿਹੜੇ ਬਦਲ ਇੱਧਰ ਆਏ, ਉਹਨਾਂ ਦੀ ਵੀ ਸਿੱਕ ਹੁੰਦੀ ਵੀ ਪਾਕਿਸਤਾਨ ਜਾਣਾ, ਇਹੋ ਜਿਹੇ ਕਿੰਨੇ ਕੁ ਲੋਕਾਂ ਨੂੰ ਪਾਕਿਸਤਾਨ ਮਿਲਾਇਆ ਤੁਸੀਂ?
ਇੱਕ ਗਰੁੱਪ ਦੇਖੋ, ਸੋਚ ਹੈ ਮੇਰੀ, ਮੈਂ ਸੋਚਦਾ ਵੀ ਜਦੋਂ ਮੈਚ ਹੁੰਦੇ ਆ ਇਹਦੇ ਨਾਲ ਟਕਰਾਅ ਪੈਦਾ ਹੁੰਦਾ, ਕੁੜੱਤਣ ਪੈਦਾ ਹੁੰਦੀ ਹੈ, ਸਾਡੀ ਟੀਮ ਜਿੱਤੇ, ਸਾਡੀ ਟੀਮ ਜਿੱਤੇ।
ਹਾਂਜੀ,
ਮੈਂ ਇਹਦੇ ਬਾਰੇ ਸੋਚਦਾ ਕਿ ਮੇਰਾ ਕਲਚਰ ਪ੍ਰੋਗਰਾਮ ਨੂੰ ਅੱਗੇ ਰੱਖੋ। ਇੱਕ ਇੱਧਰ ਕਰਾਇਆ, ਬਹੁਤ ਬੜਾ ਸੀ, ਉਹਦੇ 'ਚ ਬੜਾ ਕੁ ਵੇਚਣਾ ਪੈ ਗਿਆ ਮੈਨੂੰ। ਇੱਕ ਉੱਧਰ ਕਰਾਇਆ, ਉਹਦੇ 'ਚ ਹੰਸਰਾਜ ਹੰਸ, ਡੋਲੀ ਗਲੋਰੀਆ ਵਗੈਰਾ ਗਏ ਅਤੇ ਗਦਾਫੀ ਸਟੇਡੀਅਮ ਦੇ ਵਿੱਚ ਦਸ ਹਜ਼ਾਰ ਬੰਦਾ ਇਕੱਠਾ ਹੋਇਆ। ਉਹਦੇ ਜਿਹੜਾ ਗਰੁੱਪ ਸੀ ਉਹ ਪੰਜਾਹ ਸੱਠ ਲੋਕਾਂ ਦਾ ਸੀ ਅਤੇ ਉੱਥੇ ਨੱਚੇ ਟੱਪੇ, ਇੰਜੋਏ ਕਰੇ ਸਾਰੇ ਨੇ।
ਮਤਲਬ ਤੁਸੀਂ ਸਮਝਦੇ ਵੀ ਜਿਹੜੇ ਸੱਭਿਆਚਾਰਕ ਆਦਾਨ ਪ੍ਰਦਾਨ ਇਹ ਜ਼ਿਆਦਾ ਬਿਹਤਰ ਹੋ ਸਕਦਾ ਦੋਨਾਂ ਦੇਸ਼ਾਂ ਦੇ ਸਬੰਧਾਂ ਨੂੰ ਨੇੜੇ ਲਿਆਉਣ ਲਈ, ਸਬੰਧਾਂ ਨੂੰ ਬਿਹਤਰ ਬਣਾਉਣ ਲਈ।
ਜ਼ਿਆਦਾ ਬਿਹਤਰ ਹੁੰਦਾ। ਹੂੰ
ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਇਹੋ ਜਿਹੇ ਯਤਨ ਹੋਏ ਸੀਗੇ, ਉੱਧਰ ਪਾਕਿਸਤਾਨ ਦੇ ਵਿੱਚ ਪਰਵੇਜ਼ ਇਲਾਹੀ ਮੁੱਖ ਮੰਤਰੀ ਸੀਗੇ, ਪਰ ਉਹ ਗੱਲ ਅੱਗੇ ਤੁਰੀ ਨਹੀਂ, ਉਹ ਤੋਂ ਬਾਅਦ ਚ ਰੁਕ ਗਿਆ ਸਾਰਾ ਕੰਮ।
ਉਹ ਜਿਹੜਾ ਪ੍ਰੋਗਰਾਮ ਸੀ ਕੈਪਟਨ ਅਮਰਿੰਦਰ ਸਿੰਘ ਨੇ ਦਿਲੋਂ ਨਹੀਂ ਕਰਿਆ। ਮੈਂ ਉਹਨੂੰ ਸੁਜੈਸਟ ਕਰਿਆ ਸੀ ਵੀ ਇਹ ਕਰ, ਉਹਨੇ ਜਦੋਂ ਕਰਨ ਲੱਗਿਆ ਮੈਨੂੰ ਤਾਂ ਛੱਡੇ ਗਿਆ। ਮੈਂ ਕਿਹਾ ਚੱਲ ਕੋਈ ਨਹੀਂ। ਉਹ ਤੋਂ ਬਾਅਦ ਦੇਖੋ, ਇਹਦੇ 'ਚ ਇੱਕ ਤੁਹਾਡੀ ਸੋਚ ਦੇ ਪ੍ਰਤੀ ਕਮਿਟਮੈਂਟ ਹੋਣੀ ਚਾਹੀਦੀ ਵੀ ਅਸੀਂ ਇਹ ਕਰਨਾ। ਉਹ ਗਿਆ, ਕਰਿਆ, ਇੱਕ ਜਨਾਨੀ ਨਾਲ ਦੋਸਤੀ ਕਰ ਲਈ ਤੇ ਘੁੰਮਦਾ ਫਿਰੀ ਗਿਆ।
ਨਹੀਂ, ਉਹ ਤਾਂ ਮਾਮਲਾ ਜਿਹੜਾ ਉਹਨਾਂ ਦਾ ਵਾਹਵਾ ਚਰਚਿਤ ਹੁੰਦਾ ਰਿਹਾ, ਹੁਣ ਨਹੀਂ, ਹੁਣ ਤਾਂ ਮੇਰੇ ਖਿਆਲ ਰਿਸ਼ਤੇ
ਨਹੀਂ, ਉਹਨੇ ਕੋਸ਼ਿਸ਼ ਨਹੀਂ ਕਰੀ,
ਇਹ ਕੋਸ਼ਿਸ਼ ਕਿਹੜੇ, ਜੇ ਸਾਡੇ ਦੇਸ਼ ਦੀ ਸਰਕਾਰ ਜਿਹੜੀ ਆ, ਕੇਂਦਰ ਸਰਕਾਰ, ਉੱਧਰੋਂ ਦੀ ਪਾਕਿਸਤਾਨ ਦੀ ਸਰਕਾਰ ਜਿਹੜੀ ਹੈ, ਉਹ ਨਹੀਂ ਦੋਨੇ ਯਤਨ ਕਰਦੀਆਂ, ਜਦੋਂ ਕਿ ਦੋਨਾਂ ਦੇਸ਼ਾਂ ਨੂੰ ਜੇ ਵਪਾਰਕ ਰਿਸ਼ਤੇ ਵਧਾਉਣ, ਉਹਦੇ ਨਾਲ ਬਾਕੀ ਮੇਰੇ ਖਿਆਲ ਸਾਰੇ ਰਿਸ਼ਤੇ ਆਪਣੇ ਆਪ ਹੀ ਵੱਧ ਸਕਦੇ।
ਕੁਦਰਤੀ
ਤੇ ਇਹਦੇ ਲਈ ਕਿਉਂ ਨਹੀਂ ਇਹ ਰਿਸ਼ਤੇ ਜਿਹੜੇ?
ਇਹਦਾ ਫਾਇਦਾ ਨਹੀਂ ਉਠਾਇਆ ਜਾ ਰਿਹਾ। ਅੱਜ ਜਿਹੜਾ ਉੱਧਰ ਬੰਦਾ ਪ੍ਰਾਈਮ ਮਿਨਿਸਟਰ ਹੈ ਜਾਂ ਉੱਧਰ ਜਿਹੜੀ ਚੀਫ ਮਿਨਿਸਟਰ ਕੁੜੀ, ਉਹ ਜੇ ਜੇ ਇੱਕ ਕਦਮ ਅੱਗੇ ਚੱਲਣਗੇ, ਉਹ ਪੰਜ ਕਦਮ ਚੱਲ ਕੇ ਆਉਣਗੇ, ਪਰ ਕੋਈ ਕਰ ਨਹੀਂ ਰਿਹਾ।
ਮਰੀਅਮ ਸ਼ਰੀਫ। ਪਰ ਇੱਕ ਮਰੀਅਮ ਸ਼ਰੀਫ ਦੇ ਦੌਰ ਦੇ ਵਿੱਚ ਆ ਪਿਛਲੇ ਕੋਈ ਦੋ ਤਿੰਨ ਮਹੀਨੇ ਹੋਏ, ਉੱਥੇ ਇੱਕ ਬਹੁਤ ਚੰਗੀ ਡਿਵੈਲਪਮੈਂਟ ਹੋਈ।
ਹਾਂ
ਉਹਨਾਂ ਨੇ ਪ੍ਰਾਇਮਰੀ ਸਕੂਲਾਂ 'ਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਤਾ।
ਹਾਂ ਹਾਂ ਬਿਲਕੁਲ,
ਮਤਲਬ ਕਿੰਨੇ ਸਾਲ ਦੇਖ ਲਓ, ਸੰਤਾਲੀ ਤੋਂ ਲੈ ਕੇ ਕਿੰਨੇ ਸਾਲ, ਛਿਹੱਤਰ ਸਾਲ ਪੰਝੱਤਰ ਬੀਤ ਗਏ, ਮਤਲਬ ਅਜੇ ਤੱਕ ਪੰਜਾਬੀ ਲਾਗੂ ਨਹੀਂ ਸੀ ਕੀਤੀ ਕਿ ਪਹਿਲੀ ਵਾਰੀ ਉੱਥੇ ਮਤਲਬ ਇਹ ਵੱਡਾ ਫੈਸਲਾ ਜਿਹੜਾ ਮੈਨੂੰ ਲੱਗਦਾ।
ਹਾਂ ਹਾਂ ਹਾਂ, ਬਹੁਤ ਬੜੀ ਗੱਲ ਹੈ।
ਤੇ ਇਹਦੇ ਨਾਲ ਪੰਜਾਬੀ ਜਿਹੜੀ ਭਾਸ਼ਾ ਬੋਲੀ ਹੈ, ਇਹਨੂੰ ਮੇਰੇ ਖਿਆਲ ਵਿਸ਼ਵ ਪੱਧਰ ਦੇ ਵਿੱਚ ਹੁਲਾਰਾ ਮਿਲੇਗਾ ਵੀ ਜੇ ਪਾਕਿਸਤਾਨ ਜੇ ਵੈਸੇ ਤਾਂ ਪਾਕਿਸਤਾਨ ਜਿਹੜਾ ਪੰਜਾਬੀ ਦਾ ਵੱਡੀ ਧਿਰ ਪਾਕਿਸਤਾਨ 'ਚ ਹੈ, ਪੰਜਾਬੀ ਬੋਲਣ ਵਾਲਿਆਂ ਦੀ, ਪੰਜਾਬੀ ਲਿਖਣ ਵਾਲਿਆਂ ਦੀ, ਮਤਲਬ ਉੱਥੇ ਮੇਰੇ ਖਿਆਲ ਹੁਣ ਪੰਜਾਬੀ ਨੂੰ ਜਿਹੜਾ ਉਹਦਾ ਵਿਕਾਸ ਹੋਏਗਾ।
ਹਾਂ,
ਪੰਜਾਬੀ ਜਿਹੜੇ ਪ੍ਰੇਮੀ ਆ ਉਹਨਾਂ ਨੂੰ ਖਾਸ ਕਰਕੇ ਬਹੁਤ ਹੁਲਾਰਾ ਜਿਹੜਾ ਇਹਦੇ ਨਾਲ ਮਿਲਿਆ। ਉਹ ਬਹੁਤ ਇਸ ਗੱਲ ਨੂੰ ਲੈ ਕੇ ਝੂਮੇ ਆ ਵੀ ਪਾਕਿਸਤਾਨ ਨੇ ਵਾਕਈ ਜਿਹੜਾ ਪੰਜਾਬੀ ਜਿਹੜਾ ਉੱਥੋਂ ਦਾ ਪਾਕਿਸਤਾਨੀ ਪੰਜਾਬ ਆ, ਉਹਨੇ ਇੱਕ ਚੰਗਾ ਕਦਮ ਚੁੱਕਿਆ। ਹੋਰ ਇਹੋ ਜਿਹੇ ਕਦਮ ਤੁਸੀਂ ਕੀ ਸਮਝਦੇ ਚੁੱਕੇ ਜਾਣ?
ਦੇਖੋ, ਪਿੱਛੇ ਦੀਵਾਲੀ ਆਈ ਸੀ, ਉਹਨਾਂ ਨੇ ਲਿਸਟ ਬਣਾ ਕੇ ਕਿੰਨੇ ਸਿੱਖ ਕਿੰਨੇ ਹਿੰਦੂ ਆ, ਕੱਲੇ ਕੱਲੇ ਨੂੰ ਦਸ ਦਸ ਹਜ਼ਾਰ ਰੁਪਇਆ ਦਿੱਤਾ ਹਰ ਬੰਦੇ ਨੂੰ ਵੀ ਦੀਵਾਲੀ ਮਨਾਓ, ਆਹ ਲਓ ਦਸ ਹਜ਼ਾਰ।
ਹਾਂਜੀ,
ਅਤੇ ਉਹ ਜਿਹੜੀ ਕੁੜੀ ਹੈ, ਮੈਂ ਇੱਕ ਵਾਰ ਪ੍ਰਾਈਮ ਮਿਨਿਸਟਰ ਦਾ ਗੈਸਟ ਬਣ ਕੇ ਗਿਆ ਸੀ, ਛੋਟੀ ਸੀ ਬੱਚੀ, ਖੇਲਦੀ ਖੇਲਦੀ ਮੇਰੀ ਗੋਦੀ 'ਚ ਬਹਿ ਜਾਂਦੀ ਸੀ।
ਅੱਛਾ।
ਉਹ ਪਰਿਵਾਰ ਹੀ ਖੁਦ ਜਿਹੜਾ ਹੈ ਨਾ ਪੰਜਾਬੀ ਨੂੰ ਪਿਆਰ ਕਰਦਾ, ਪੰਜਾਬ ਨੂੰ ਪਿਆਰ ਕਰਦਾ, ਔਰ ਇਹ ਵੀ ਚਾਹੁੰਦਾ ਵੀ ਕੋਈ ਸਾਡੇ ਰਿਸ਼ਤੇ ਸੁਧਰਨੇ ਚਾਹੀਦੇ।
ਆਹੋ, ਗਏ ਤਾਂ ਸ਼ਰੀਫ ਪਰਿਵਾਰ ਅੰਮ੍ਰਿਤਸਰ ਦੇ ਨੇੜਿਓਂ ਉਮਰਾ ਜਿਹੜਾ ਜਾਤੀ ਉਮਰਾ ਉੱਥੋਂ ਗਏ ਆ।
ਜਾਤੀ ਉਮਰਾ, ਹਾਂ
ਉਹਨਾਂ ਦੀ ਇੱਛਾ ਵੀ ਹੁੰਦੀ ਹੈ ਕਿ ਇੱਧਰ ਜਿਹੜਾ ਸਾਡੇ ਸੰਬੰਧ ਵਿਕਸਿਤ ਹੋਣ, ਸਾਡੇ ਸੰਬੰਧ ਬਿਹਤਰ ਬਣਨ, ਸਾਡਾ ਤਾਲਮੇਲ ਬਿਹਤਰ ਬਣੇ।
ਹਾਂ,
ਯਤਨਾਂ ਦੇ ਵਿੱਚ ਅੜਿੱਕਾ ਕਿੱਥੇ ਪੈਂਦਾ?
ਅੜਿੱਕਾ ਦੇਖੋ, ਜਿਹੜੀਆਂ ਏਜੰਸੀਜ਼ ਹੈ ਗੌਰਮੈਂਟ ਆਫ ਇੰਡੀਆ ਦੀ ਜਾਂ ਪਾਕਿਸਤਾਨ ਦੀਆਂ, ਉਹ ਇਹਦੇ 'ਚ ਦਿੱਕਾ ਖੜਾ ਕਰਦੀ। ਜਦ ਤੱਕ ਉਹਨਾਂ ਨੂੰ ਨੱਥ ਪਾ ਦਿਓ ਤਾਂ ਠੀਕ ਹੋ ਜਾਏਗਾ ਸਾਰਾ ਕੁਝ।
ਪਰ ਉਹਨਾਂ ਨੂੰ ਤਾਂ ਜਿਹੜੇ ਸਾਰਾ ਕੁਝ ਉੱਪਰ ਬੈਠੇ ਪੋਲੀਟੀਸ਼ੀਅਨ ਆ ਉਹ ਚਲਾਉਂਦੇ ਹੋਮ ਹੋਮ
ਉਹਨਾਂ ਦਾ ਇੰਟਰਸਟ ਨਹੀਂ ਹੈ, ਉਹਨਾਂ ਦਾ ਇੰਟਰਸਟ ਬਣਨਾ ਚਾਹੀਦਾ ਕਿ ਏਜੰਸੀਆਂ ਦੇ ਨੱਥ ਪਾਉਣੀ।
ਤੇ ਦੋਨਾਂ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹ ਇਸ ਕੰਮ 'ਚ ਪਹਿਲ ਕਦਮੀ ਕਰਨ ਤਾਂ ਹੀ ਅੱਗੇ ਗੱਲ ਤੁਰ ਸਕਦੀ।
ਉਹ ਤਾਂ ਤਾਂ ਕਰਨਗੇ ਜੇ ਉਹਨਾਂ ਨੂੰ ਪੰਜਾਬ ਦਾ ਦਰਦ ਹੋਵੇ ਕੋਈ। ਇਹ ਤਾਂ ਆਪਾਂ ਪੰਜਾਬ ਦੇ ਬੰਦੇ ਗੱਲ ਕਰਦੇ ਹਾਂ, ਤੇ ਉਹਨਾਂ ਨੂੰ ਪੰਜਾਬ ਦੇ ਨਾਲ ਕਿਆ ਕੁਛ ਵੀ ਨਹੀਂ ਹੈ।
ਸੋ ਇਸ ਕਰਕੇ ਜਿੰਨਾ ਚਿਰ ਪੰਜਾਬ ਦਾ ਦਰਦ ਨਹੀਂ ਗਾ, ਤੇ ਜਿਹੜੇ ਸਾਡੇ ਪਾਰਲੀਮੈਂਟ ਮੈਂਬਰ ਨੇ ਤੇਰਾਂ ਲੋਕ ਸਭਾ ਦੇ, ਸੱਤ ਜਿਹੜੇ ਰਾਜ ਸਭਾ ਦੇ, ਇਹ ਮਿਲ ਕੇ ਨਹੀਂ ਇਹਨਾਂ ਨੂੰ ਕੋਈ ਆਪਣੇ ਪੱਧਰ ਤੇ ਕੋਈ ਯਤਨ ਕਰਨੇ ਚਾਹੀਦੇ?
ਹਾਂ, ਇਹਨਾਂ 'ਚ ਕੋਈ ਮੈਨੂੰ ਨਜ਼ਰ ਨਹੀਂ ਆਉਂਦੇ ਬੰਦੇ ਜਿਨ੍ਹਾਂ 'ਚ ਦਰਦ ਹੋਵੇ। ਜੇ ਦਰਦ ਹੋਊਗਾ ਤਾਂ ਹੀ ਇਕੱਠੇ ਹੋਣਗੇ।
ਨਹੀਂ, ਜਿਵੇਂ ਸੁਖਜਿੰਦਰ ਰੰਧਾਵਾ, ਉਹਨਾਂ ਦੇ ਪਿੰਡ ਦੇ ਜਿਹੜਾ
ਹਾਂ,
ਆਪਣਾ ਸਾਕਾ ਹੋਇਆ ਸੀ ਨਨਕਾਣਾ ਸਾਹਿਬ ਦਾ, ਕਈ ਲੋਕ ਉੱਥੇ ਸ਼ਹੀਦ ਹੋਏ, ਉਹ ਉੱਥੇ ਗਏ ਵੀ ਸੀ।
ਹਾਂ ਹੂੰ
ਮੈਂ ਵੀ ਜਦ ਉਹ ਪਾਕਿਸਤਾਨ ਦੇ ਵਿੱਚ ਸੀਗਾ, ਉਹ ਬਕਾਇਦਾ ਉੱਥੇ ਨਾਂ ਪੜ੍ਹ ਕੇ ਆਏ, ਫੋਟੋਆਂ ਉਹਨਾਂ ਲਈਆਂ। ਉਹਨਾਂ 'ਚ ਲੱਗਦਾ ਥੋੜ੍ਹਾ ਜਿਹਾ ਇਸ ਤਰੀਕੇ ਦਾ ਵੀ।
ਭਾਈ ਲਛਮਣ ਸਿੰਘ ਉੱਥੇ ਸ਼ਹੀਦ ਹੋਏ ਧਾਰੋਵਾਲ ਦੇ, ਉਹਨਾਂ ਨੂੰ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ।
ਹਾਂਜੀ, ਉਹ ਧਾਰੋਵਾਲ, ਹਾਂਜੀ ਹਾਂਜੀ ਹਾਂਜੀ, ਮੈਂ ਉਹ ਦੇਖ ਕੇ ਆਇਆ ਜੰਡ ਜਿਹੜੇ,
ਹਾਂ, ਮੈਂ ਮੈਂ ਵੀ ਦੇਖਿਆ। ਤੇ ਪਰ ਜ਼ਿਆਦਾ ਇਹ ਤਾਂ ਇੰਟਰਸਟ ਲੈਣਾ ਪੋਲੀਟਿਕਸ ਦਾ ਵੀ ਮੇਰਾ ਇੱਥੇ ਕਿਆ ਫਾਇਦਾ ਹੋਰ ਆ, ਇਸ ਪਾਸੇ ਤੁਰਦਾ ਕੋਈ ਨਹੀਂ।
ਮਤਲਬ ਇਹ ਸਾਡੇ ਦੋਨਾਂ ਦੇਸ਼ਾਂ ਦਾ, ਦੋਨਾਂ ਪੰਜਾਬਾਂ ਦਾ ਇੱਕ ਦੁਖਾਂਤ ਹੈ, ਮਤਲਬ ਵੀ ਇਸ ਪਾਸੇ ਵੱਲ ਅੱਗੇ ਨਹੀਂ ਵਧਿਆ ਜਾਂਦਾ, ਨਾ ਵਧਣ ਕਰਕੇ ਬਹੁਤ।
ਹਾਂ ਅੱਛਾ, ਹੋਰ ਦੱਸਦਾ ਮੈਂ ਤੁਹਾਨੂੰ,
ਹਾਂਜੀ
ਉੱਧਰ ਇੱਧਰ
ਹਾਂਜੀ
ਇੱਧਰ ਮੈਂ ਆਰਟੀਕਲ ਲਿਖਦਾ ਰਿਹਾ। ਇੱਕ ਆਈ ਬੀ ਦੇ ਆਫੀਸਰ ਦਾ ਮੈਨੂੰ ਫੋਨ ਆਇਆ, ਕਹਿੰਦਾ ਸਰ ਆਪਣੀ ਇਹ ਸੋਚ ਨਹੀਂ ਹੈ। ਮੈਂ ਕਿਹਾ ਮੇਰੀ ਤਾਂ ਹੈ ਬਈ।
ਹੂੰ
ਅੱਛਾ, ਉਧਰ ਜਦੋਂ ਮੈਂ ਜਾਣ ਲੱਗਿਆ ਦੁਬਾਰਾ ਦੁਬਾਰਾ ਨਵਾਏ ਵਕਤ ਦਾ ਢਿੱਡ ਪੀੜ, ਉਹਨੂੰ ਬੜੀ ਤਕਲੀਫ ਹੋਈ। ਨਵਾਏ ਵਕਤ ਨੇ ਏਜੰਸੀਆਂ ਨਾਲ ਮਿਲ ਕੇ ਮੇਰੇ ਖਿਲਾਫ ਪ੍ਰਾਪੇਗੰਡਾ ਕਰਤਾ, ਕਿਉਂ ਆਉਂਦਾ, ਕਾਹਤੇ ਆਉਂਦਾ, ਕਾਹਦੇ ਵਾਸਤੇ ਆਉਂਦਾ, ਫਲਾਣਾ ਢਿਮਕਾ। ਖਵਾਜਾ ਸਦੀਕ ਅਕਬਰ ਕਹਿੰਦਾ ਸਰਦਾਰ ਸਾਹਿਬ ਹੁਣ ਦਬਣਾ ਨਹੀਂ, ਜੇ ਦਬ ਗਏ ਤਾਂ ਸਾਡੇ ਸਿਰ ਚੜ੍ਹ ਜਾਣਗੇ, ਮੈਂ ਤੁਹਾਨੂੰ ਵੀਜ਼ਾ ਦਊਂਗਾ। ਉਹਨੇ ਐਮਬੈਸੀ ਨੂੰ ਕਹਿ ਤਾ ਵੀ ਜੇ ਦਸ ਵਾਰਾਂ ਪੰਦਰਾਂ ਵਾਰਾਂ ਜਿੰਨੀ ਵਾਰ ਸਰਦਾਰ ਸਾਹਿਬ ਵੀਜ਼ਾ ਮੰਗਦੇ ਦਿਓ। ਮੈਂ ਹਰ ਪੰਦਰਾਂ ਦਿਨ ਬਾਅਦ ਜਾਂਦਾ ਰਿਹਾ, ਹਰ ਪੰਦਰਾਂ ਦਿਨ ਬਾਅਦ। ਫਿਰ ਉਹਨਾਂ ਕੋਲ ਇਹ ਗੱਲ ਆਈ, ਇਹਨੂੰ ਕੋਈ ਕੰਮ ਹੀ ਨਹੀਂ ਹੈ ਉੱਥੇ, ਹਰ ਬੰਦਾ ਕੋਈ ਕੰਮ ਕਰਦਾ ਹੈ, ਫਲਾਣਾ ਢਿੰਗੜਾ, ਤਾਂ ਇੱਦਾਂ ਦਾ ਹੈ।
ਤੁਹਾਡੇ ਵਰਗੇ ਹੋਰ ਵੀ ਸੱਜਣ ਹੋਣੇ ਚਾਹੀਦੇ ਜਿਹੜੇ ਇਸ ਪਾਸੇ ਵੱਲ ਅੱਗੇ ਵਧਣ। ਮਤਲਬ ਇੱਕ ਨੌ ਬਹੁਤ ਮਸ਼ਹੂਰ ਕਾਲਮਨਿਸਟ ਜਿਹੜੇ ਆ, ਪੱਤਰਕਾਰ ਹੋਏ, ਕੁਲਦੀਪ ਨਈਅਰ, ਉਹ ਹਰ ਸਾਲ ਜਿਹੜੇ ਪੰਦਰਾਂ ਅਗਸਤ ਜਿਹੜੀ ਆ ਉਦੋਂ ਚੌਦਾਂ ਅਗਸਤ ਨੂੰ ਜਿਹੜਾ ਸਰਹੱਦ 'ਤੇ ਮੋਮਬੱਤੀਆਂ ਬਾਲਣ ਜਾਂਦੇ ਹੁੰਦੇ ਸੀ।
ਹਾਂ ਹਾਂ,
ਉਹਨਾਂ ਦੇ ਮੇਰੇ ਖਿਆਲ ਇੱਕ ਦਰਦ ਸੀਗੀ, ਇੱਕ ਸਿੱਕ ਸੀਗੀ, ਕਿਉਂਕਿ ਉਹ ਵੀ ਪਾਕਿਸਤਾਨ ਤੋਂ ਆਏ ਸੀਗੇ। ਉਹ ਉਹਨਾਂ ਨੇ ਕਾਫੀ ਇੱਕ ਵੱਡੇ ਯਤਨ ਉਹ ਲਗਾਤਾਰ ਕਰਦੇ ਰਹੇ, ਉਹ ਯਤਨ ਅੱਜ ਵੀ ਜਾਰੀ ਨੇ। ਅਤੇ ਉਹਨਾਂ ਯਤਨਾਂ ਨੂੰ ਅੱਗੇ ਵਧਾਉਣ ਲਈ ਤੁਸੀਂ ਕੀ ਕਰ ਕਰ ਰਹੇ ਹੋ?
ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ, ਕੁਲਦੀਪ ਨਈਅਰ ਲੱਭਣਾ ਪੈਣਾ। ਜਦ ਤੱਕ ਕੁਲਦੀਪ ਨਈਅਰ ਨਹੀਂ ਮਿਲਦਾ, ਅਸੀਂ ਛੁੱਟ ਫੁੱਟ ਐਫਰਟਸ ਕਰਦੇ ਹਾਂ, ਪਰ ਅਸਲ ਗੱਲ ਨਹੀਂ ਬਣਦੀ। ਕੁਲਦੀਪ ਨਈਅਰ ਮੈਂ, ਅਸੀਂ ਦੋਸਤ ਵੀ ਸੀ, ਅਸੀਂ ਇੱਕ ਗਰੁੱਪ ਦੇ ਬੰਦੇ ਵੀ ਸੀ, ਕਿਉਂਕਿ ਜਿਹੜਾ ਮੈਂ ਮੋਹਾਲੀ ਫੰਕਸ਼ਨ ਕਰਾਇਆ ਉਹਦੇ ਵੀਜ਼ੇ ਸਾਰੇ ਮੈਨੂੰ ਕੁਲਦੀਪ ਨਈਅਰ ਨੇ ਲੈ ਕੇ ਦਿੱਤੇ।
ਅਤੇ ਕੁਲਦੀਪ ਨਈਅਰ ਵਰਗਾ ਕੋਈ ਹੋਰ ਹੋਵੇ, ਮੈਨੂੰ ਤਾਂ ਲੱਗਦਾ ਨਹੀਂ ਇਸ ਵੇਲੇ ਕੋਈ ਐਡਾ ਵੱਡਾ ਕਾਲਮ ਨਵੀਸ ਹੈਗਾ ਜਿਹੜਾ ਉਹ ਸਥਾਨ ਲੈ ਸਕੇ।
ਹਾਂ
ਅਤੇ ਮੇਰੇ ਖਿਆਲ ਇਹਦੇ ਇਸ ਪਾਸੇ ਵੱਲ ਜਿਹੜੇ ਦੋਨਾਂ ਦੇਸ਼ਾਂ ਦੇ ਸਹਾਫੀ ਨੇ, ਪੱਤਰਕਾਰ ਨੇ, ਉਹਨਾਂ ਨੂੰ ਅਤੇ ਹੋਰ ਜਨਤਾ ਨੂੰ ਜਿਹੜੇ ਦੋਨਾਂ ਦੇਸ਼ਾਂ ਦੀ ਚਾਹੁੰਦੇ ਏਕਤਾ, ਦੋਨੇ ਦੇਸ਼ ਨੇੜੇ ਆਉਣ, ਵਪਾਰ ਖੁੱਲ੍ਹੇ, ਉਹਨਾਂ ਨੂੰ ਮੇਰੇ ਖਿਆਲ ਯਤਨ ਕਰਨ ਦੀ ਲੋੜ ਹੈਗੀ ਹੈ।
ਹਾਂ ਹਾਂ
ਜੋ ਯਤਨ ਕਰਨ ਤਾਂ ਮੇਰੇ ਖਿਆਲ ਇਹਦੇ ਨਤੀਜੇ ਹੌਲੀ ਹੌਲੀ।
ਬੜਾ ਕੁਛ ਹੋ ਸਕਦਾ, ਮਤਲਬ ਕੱਦਾ ਪਰ ਬੰਦੇ ਅੱਗੇ ਆਉਣ।
ਤੇ ਸਨਾਉੱਲਾ ਘੁੰਮਣ ਦੀ ਆਪਾਂ ਗੱਲ ਕੀਤੀ ਸੀ। ਸਨਾਉੱਲਾ ਘੁੰਮਣ ਨੇ ਉੱਥੇ ਉਹ ਗੁਰਦੁਆਰਾ ਤਪਸਥਾਨ ਬਾਬਾ ਗੁਰੂ ਨਾਨਕ ਦੇਵ ਜੀ ਦੀ ਉਹਦੇ ਯਾਦ 'ਚ ਬਣਾ ਬਣਿਆ ਸੀਗਾ, ਜਿਹੜਾ ਟੁੱਟ ਭੱਜ ਗਿਆ ਸੀਗਾ, ਜਿਹਨੂੰ ਉਹਨਾਂ ਰੈਨੋਵੇਟ ਕਰਾਇਆ ਸੀ। ਉਹ ਗੁਰਦੁਆਰੇ ਤੁਸੀਂ ਗਏ ਕਦੇ?
ਗਏ।
ਕੀ ਦੇਖਿਆ ਤੁਸੀਂ?
ਮੈਂ ਹੀ ਪਛਾਣਿਆ ਜਾ ਕੇ ਵੀ ਇਹ ਗੁਰਦੁਆਰਾ।
ਅੱਛਾ ਜੀ।
ਉੱਥੇ ਬੰਦੇ ਰਹਿੰਦੇ ਸੀ ਤੇ ਮੈਂ ਦੇਖਿਆ, ਮੈਂ ਕਿਹਾ ਗੁਰਦੁਆਰਾ, ਮੈਂ ਕਿਹਾ ਤਾਂ ਗੁਰਦੁਆਰਾ ਬਈ। ਉਹ ਤੋਂ ਬਾਅਦ ਅੱਗੇ ਗੱਲ ਤੁਰ ਪਈ।
ਅੱਛਾ, ਉਹ ਪਹਿਲਾਂ ਪਤਾ ਹੀ ਨਹੀਂ ਸੀ ਵੀ ਇਹ ਕੀ।
ਤਪ ਸਥਾਨ ਕਹਿੰਦੇ ਆ ਉਹਨੂੰ,
ਹਾਂਜੀ, ਤਪਸਥਾਨ ਬਾਬਾ ਫਰੀਦ ਨੂੰ।
ਬਾਬਾ ਫਰੀਦ ਦੇ ਪਿੰਡ ਦਾ।
ਹਾਂਜੀ ਹਾਂਜੀ
ਉੱਥੇ ਉਹ ਪਿੰਡ ਬਾਬਾ ਫਰੀਦ ਦਾ।
ਹਾਂਜੀ, ਤਪਸਥਾਨ।
ਹਾਂ
ਤੇ ਤੁਸੀਂ ਪਛਾਣਿਆ, ਫੇਰ ਗੱਲ ਅੱਗੇ ਤੁਰੀ। ਹੁਣ ਹੁਣ ਤਾਂ ਸਨਾਉੱਲਾ ਘੁੰਮਣ ਨੇ ਅੱਛੀ ਅੱਛੀ ਖਾਸੀ ਜਿਹੜੀ ਗੁਰਦੁਆਰਾ ਬਣਾ ਦਿੱਤਾ ਗਿਆ।
ਹਾਂ, ਅੱਗੇ ਗੱਲ ਤੁਰੀ। ਨਹੀਂ, ਉਹ ਬਹੁਤ ਕੁਛ ਕਰਾਇਆ। ਹਾਂ ਹਾਂ,
ਮੇਰਾ ਖਿਆਲ ਅਜੇ ਵੀ ਉਧਰ ਨੂੰ ਲੋਕ ਘੱਟ ਜਾਂਦੇ ਆ। ਲੋਕ ਤਾਂ ਜ਼ਿਆਦਾਤਰ ਜਿਹੜਾ ਇਹ ਆਪਣੇ ਲਾਹੌਰ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਇਹਨਾਂ ਵੱਡੇ ਗੁਰਦੁਆਰਿਆਂ ਨੂੰ ਜ਼ਿਆਦਾ ਜਾਂਦੇ, ਪਰ ਸਾਈਡ ਤੇ ਜਿਹੜੇ ਰਹਿ ਜਾਂਦੇ ਛੋਟੇ ਛੋਟੇ ਗੁਰਦੁਆਰੇ, ਉਹ ਸੰਗਤ ਤੋਂ।
ਪੰਜਾ ਸਾਹਿਬ। ਹਾਂ, ਨਹੀਂ ਉਹ ਦੇਖੋ ਕਿਸੇ ਨੂੰ ਪਤਾ ਹੀ ਨਹੀਂ ਸੀ। ਜਦੋਂ ਮੈਂ ਗਿਆ, ਮੈਂ ਬਾਬਾ ਫਰੀਦ ਦੇ ਵੀ ਗਿਆ ਤੇ ਮੈਂ ਗੁਰਦੁਆਰਾ, ਮੈਂ ਕਿਹਾ ਉਹ ਗੁਰਦੁਆਰਾ ਹੈ ਤਾਂ, ਕਹਿੰਦੇ ਅੱਛਾ ਜੀ।
ਲਾਵਾਰਸ ਬਿਲਡਿੰਗ ਇਮਾਰਤ ਸੀ।
ਹਾਂ ਹਾਂ ਹਾਂ, ਖਾਲੀ ਪਿਆ ਸੀ।
ਅੱਛਾ
ਉਹਦੇ ਆਲੇ ਦੁਆਲੇ ਦੋ ਤਿੰਨ ਕਮਰੇ, ਉਹਦੇ 'ਚ ਕੋਈ ਰਹਿੰਦਾ ਸੀ ਇੱਧਰੋਂ ਪਾਕਿਸਤਾਨ ਗਿਆ ਹੋਇਆ ਜਿਹੜਾ।
ਅੱਛਾ, ਮਤਲਬ ਇਸ ਤਰੀਕੇ ਨਾਲ ਉਹ ਗੁਰਦੁਆਰਾ ਲੱਭਿਆ ਤੇ ਇਸ ਤਰੀਕੇ ਨਾਲ ਉਹ ਗੁਰਦੁਆਰੇ ਦੀ ਇਵੇਂ ਹੀ ਹੋਰ ਥਾਵਾਂ ਤੇ ਵੀ ਕਈ ਜਦੋਂ ਅਸੀਂ, ਹਾਂਜੀ, ਬਹੁਤ,
ਹਾਂ, ਨਹੀਂ ਗੁਰਦੁਆਰੇ ਬਹੁਤ ਹੈ, ਪਰ ਉੱਥੇ ਸੇਵਾ ਕਰਨ ਵਾਲੇ ਨਹੀਂ ਹੈ।
ਮੇਰੇ ਖਿਆਲ ਨੌ ਸੌ ਤੋਂ ਵੱਧ ਗੁਰਦੁਆਰੇ ਨੇ ਪਾਕਿਸਤਾਨ 'ਚ।
ਨਹੀਂ, ਨਨਕਾਣਾ ਸਾਹਿਬ ਦੀ ਗੱਲ ਕਰਦਾ ਮੈਂ। ਨਨਕਾਣਾ ਸਾਹਿਬ ਦੋ ਤਿੰਨ ਗੁਰਦੁਆਰਾ 'ਚ ਮਹਾਰਾਜ ਪ੍ਰਕਾਸ਼ ਹੈ, ਬਾਕੀ ਖਾਲੀ ਪਏ।
ਪਰ ਜਿੰਨੇ ਟੋਟਲ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਆ, ਵਸੋਂ ਵੀ ਤਾਂ ਪੰਜਾਬ ਉੱਥੇ ਸਿੱਖਾਂ ਦੀ ਬਹੁਤ ਥੋੜ੍ਹੀ ਜਿਹੀ ਆ, ਕੋਈ ਮਤਲਬ ਕਿ ਤਿੰਨ ਚਾਰ ਹਜ਼ਾਰ ਆ ਕੋਈ ਇੱਥੇ ਮੇਰੇ ਖਿਆਲ ਬਾਹਲੀ।
ਹਾਂ ਹਾਂ ਹਾਂ, ਥੋੜ੍ਹੀ ਹੈ।
ਹਾਂ, ਤੋ ਇਸ ਕਰਕੇ ਇਹ ਤਾਂ ਇੱਧਰੋਂ ਦੀ ਜਿਹੜੀ
ਇੱਕ ਹੋਰ ਕੈਟਾਗਰੀ ਹੈ ਉੱਥੇ,
ਹਾਂਜੀ,
ਸਿੰਧੀ ਲੋਕ ਕੁਛ ਇਸ ਕਰਕੇ ਸਿੱਖ ਬਣਦੇ ਆ ਕਿ ਸਿੱਖਾਂ ਦੀ ਇੱਜ਼ਤ ਹੈ ਇੱਥੇ। ਸੋਚ ਉਹਨਾਂ ਦੀ ਉਹੀ ਹੈ। ਤੁਸੀਂ ਗਏ ਹੋ, ਆ ਮੈਨੂੰ ਪਗੜੀ ਦੇ ਦਿਓ ਜੀ ਉਤਾਰ ਕੇ, ਤੁਸੀਂ ਮੈਨੂੰ ਕਮੀਜ਼ ਖੋਲ੍ਹ ਕੇ ਦੇ ਦਿਓ ਜੀ, ਮੈਨੂੰ ਕੜਾ ਦੇ ਦਿਓ, ਮੈਨੂੰ ਕਿਰਪਾਨ ਦੇ ਦਿਓ। ਜਦੋਂ ਕਿ ਸਿੱਖਾਂ 'ਚ ਥੋੜ੍ਹੀ ਹੋ ਸਕਦਾ।
ਪਰ ਅਸੀਂ ਜਦੋਂ ਗਏ ਸਾਡੇ ਸਾਡੇ ਨਾਲ ਵੀ ਜ਼ਿਆਦਾ ਕਈ ਜਣੇ ਜਿਹੜੇ ਪੱਗਾਂ ਬੰਨੀਆਂ ਹੋਈਆਂ ਸੀ, ਉਹਨਾਂ ਤੋਂ ਨਹੀਂ ਕਿਸੇ ਨੇ ਕੋਈ ਇਹੋ ਜਿਹੀ।
ਨਹੀਂ, ਤੁਸੀਂ ਗਏ ਛੋਟੇ ਗਰੁੱਪ 'ਚ, ਮੈਂ ਗੱਲ ਕਰਦਾ ਜਦੋਂ ਜੋੜ ਮੇਲਾ ਹੁੰਦਾ ਹੈ, ਜੋੜ ਮੇਲੇ 'ਤੇ ਲੋਕ ਆਉਂਦੇ।
ਅੱਛਾ ਅੱਛਾ ਅੱਛਾ, ਚਲੋ ਅਸੀਂ ਚਾਹਾਂਗੇ ਕਿ ਇਹੋ ਜਿਹੀਆਂ ਗੱਲਾਂ ਨਹੀਂ ਵਾਪਰਨੀਆਂ ਚਾਹੀਦੀਆਂ, ਗੱਲਾਂ ਤਾਂ ਮਿਲਵਰਤਨ ਦੀਆਂ ਹੋਣੀਆਂ ਚਾਹੀਦੀਆਂ।
ਹਾਂ,
ਸੋ ਘੜੂੰਆਂ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਆਸ ਕਰਦੇ ਹਾਂ ਕਿ ਅੱਗੇ ਵੀ ਅਸੀਂ ਇਹਦੇ ਤੇ ਕੋਈ ਹੋਰ ਸ਼ੋਅ ਜਿਹੜੇ ਕਰਾਂਗੇ ਤੇ ਉਹਦੇ ਨਾਲ ਪਾਕਿਸਤਾਨ ਦੇ ਜਿਹੜੇ ਤੁਹਾਡੇ ਤਜਰਬੇ ਨੇ, ਅਣ ਅਣਪਤ ਉਹਨਾਂ ਨਾਲ ਨੇੜਤਾ ਜਿਹੜੀ, ਉਹਨੂੰ ਹੋਰ ਵਧਾਉਣ ਦਾ ਜਿਹੜਾ ਯਤਨ ਕਰਾਂਗੇ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।